ਹਾਂ ਲਾ ਦਈਏ।
ਹਾਂ ਲਾ ਦੇ, ਸਾਹਮਣੇ ਵਾਲੇ ਬੰਦੇ ਨੂੰ ਕੁਝ ਨਹੀਂ ਦਿਖਣਾ। ਉਹਨੇ ਗੱਡੀ ਰੋਕ ਲੈ ਕਰਨੀ ਮੋਟਰਸਾਈਕਲ ਜਿਹੜੇ ਪਰ ਵੀ ਆਉਂਦਾ।
ਅੰਕਲ ਵੀ ਬਾਈ ਬੰਬ ਦੇਖਣ ਆਇਆ। ਅੰਕਲ ਸੁੰਡੀ ਜੀ, ਮਤਲਬ ਬਰਸੀਨ ਜ਼ਹਿਰ ਆ ਡੰਗਰਾਂ ਵਾਸਤੇ ਹੁਣ।
ਹਾਂ, ਇਹ ਤਾਂ ਜ਼ਹਿਰ ਯਾਰ, ਮੈਂ ਪਾਣੀ ਨਹੀਂ ਲਾਇਆ, ਮੇਰੇ ਨਹੀਂ ਜਮੀ ਇਸ ਚੀਜ਼ ਹੈ ਕਿ ਪੂਰੀਆਂ ਨੇ ਪਾਣੀ ਲਾਤਾ।
ਪੂਰੀ
ਦੇਖ ਲੀ ਦੇ ਰੌਂਦ ਭਰੇ ਪਏ ਭੈਣ ਚੋ, ਐਨ ਪ੍ਰੋ ਪ੍ਰੋ ਕੇ।
ਆਂਡੇ ਪੂਰੀ ਸੁੰਡੀਆਂ ਦੇ।
ਆਂਡੇ ਆ ਇਹ ਸੁੰਡੀ ਦੇ, ਦੇਖ।
ਤੈਂ ਮੈਨੂੰ ਐਂ ਦੱਸ, ਤਾਂ ਇੰਨੀ ਬਰੀਕ ਨਿਗਾਹ ਕਿੱਥੇ ਮਾਰ ਲਈ?
ਬਾਈ ਆ ਚੱਕੋ।
ਇਹ ਕਬੂਤਰ ਵਾਲੇ ਦੀ ਨਿਗਾਹ ਬਾਈ, ਇਹ ਕਿਤੇ ਵੀ ਜਾ ਸਕਦੀ ਆ।
ਕਹਿੰਦਾ ਅੰਕਲ ਕਿਆ ਖਾਣਾ ਪੀਣਾ ਵੀ ਪੀਣੀ ਹੈ?
ਜਾਣਾ ਉੱਥੇ ਤੇ ਲਿਆ ਕੇ ਦਿੰਦੇ ਫਿਰ।
ਮੈਂ ਕਿਹਾ ਪੀਣੀ ਨਹੀਂ ਹੈਗੀ,
ਜਾਣਾ ਦੀ ਨਹੀਂ ਹੈਗਾ।
ਹਾਂ
ਕਿਆ ਤਾਂ ਦੱਸ।
ਉਹ ਤਾਂ ਭੈਣ ਬਾਹਰ ਨੂੰ ਗਈ ਤਾਂ ਪਾਰਟੀ ਮੰਗਦੇ ਸੀ।
ਹਾਂ
ਹਾਂ ਪਾਰਟੀ ਕਹਿੰਦਾ, ਮੈਂ ਚੱਲ ਬਈ।
ਨਹੀਂ ਪਤਾ ਨਹੀਂ ਕਣਕ ਦੀ ਤੀ ਯਾਰ।
ਹਾਂ ਇਹਨੇ ਕਿਹਾ ਕਿ ਨਾ ਵੀ ਠੰਡੇ ਦੀ ਬੋਤਲ ਦੇ ਦੂਗਾ।
ਨਹੀਂ ਨਹੀਂ, ਹਾਂ ਹਾਂ ਪੁੱਛ ਲੈ ਪੁੱਛ ਲੈ। ਹਾਂ ਮੈਂ ਕਿਹਾ ਅੰਕਲ ਨੂੰ ਮੈਂ ਮੈਂ ਕੋਕ ਦੀ ਬੋਤਲ ਫੜਾ ਕੇ ਜਾਊਂਗਾ।
ਦਸ ਦਿਨ ਹੋ ਗਏ ਅੰਕਲ ਡੀਕਦੇ ਨੂੰ।
ਅੰਕਲ ਮੇਰੀ ਗੱਲ ਸੁਣ, ਇੱਕ ਵਾਰ ਲਿਆ ਕੇ ਦਿੱਤੀ ਜੇ ਜੱਗਾ ਨੂੰ।
ਉਹ ਪੁਰਾਣੀ ਗੱਲ ਆ, ਛੱਡ ਤੂੰ।
ਉਹਨੂੰ ਸਾਲੇ ਨੂੰ ਗਿਣੀ ਜਾਈ ਹੁਣ, ਪਰ ਅੱਜ ਕੱਲ ਦੀ ਗੱਲ ਕਰਦਾ, ਪਰ ਅੱਜ।
ਗੱਲ ਸੁਣ ਲਾ, ਗੱਲ ਸੁਣ ਲਾ ਲਵਲੀ, ਪਰ ਦੋ ਹਜ਼ਾਰ ਰੁਪਏ ਬਣ ਜਾਣਾ ਤੇਰਾ, ਬੋਤਲ ਪਿਲਾ ਜਾ ਨਹੀਂ।
ਹਾਂ
ਹਾਂ ਦੇਖ ਲੈ।
ਹਾਂ ਬਸ ਆਹ ਦੇਖ ਲੈ, ਪੂਰੀ ਨੇ ਕਹੀ।
ਚੱਲ ਬੈਠ ਅੰਕਲ ਆ ਜਾ।
ਲਓ ਜੀ ਬਾਈ, ਚੱਲਦੇ ਕੰਮ 'ਚ ਇੱਕ ਗੱਡੀ ਹੋਰ ਆ ਗਈ।
ਆ ਫੜ ਬਾਈ ਓਏ।
ਸੌਦੇ ਆਏ ਘਰ ਦੇ,
ਦੱਲੀ ਦੇਖਿਓ ਤੁਸੀਂ, ਟੈਂਪੂ ਬਣਾਤਾ ਮੋਟਰਸਾਈਕਲ ਦਾ, ਇੰਨਾ ਸਮਾਨ ਲੱਦ ਲਿਆ ਏ।
ਸਮਾਨ ਵੀ ਬਹੁਤ ਲਿਆਏ ਆ,
ਹਾਂ ਵਾਹ ਜੀ ਵਾਹ,
ਆਈ ਹੋ ਗਿਆ ਯਾਰ।
ਮਾਰ ਕੇ ਓਏ।
ਟਮਾਟਰ, ਖੀਰੇ, ਮਿਰਚਾਂ ਨਾ ਕੱਢ ਦੇ ਬਾਹਰ ਆਉਣਾ ਸਾਰੀਆਂ ਕਰਾ ਦੇ।
ਝਾੜੂ ਕੁਛ ਵੀ ਨੀ ਛੱਡਿਆ।
ਆ ਇੱਕ ਬੰਦਾ ਰਹਿ ਗਿਆ।
ਬੱਲੇ ਬੱਲੇ ਬੱਲੇ।
ਆ ਲੈ
ਹੋ ਦੱਲੀ ਕੀ ਹਾਲ ਹੈ? ਠੀਕ ਹੈ, ਚਾਹੀਦਾ।
ਲੈ ਸ਼ਿਮਲਾ ਮਿਰਚ,
ਉਹ ਪੁੱਲ ਤਾਂ ਨਹੀਂ ਆਏ ਦੱਲੀ?
ਮਿਰਚਾਂ
ਹਾਂ
ਆ ਪੰਮੂ ਖਰਬੂਜੇ ਮੰਗਦਾ ਤਾਂ ਕੱਢੀ ਦਿੱਲੀ।
ਉਹ ਖਾ ਬਣਾ।
ਮਿਰਚ ਖਾ, ਮੋਟਰਸਾਈਕਲ ਬੰਦ ਕਰ ਦੇ ਭਾਈ। ਉਹ
ਆ ਹੈਗਾ ਕੀੜੇ ਬਾਈ,
ਹੈਂ
ਲੈ
ਇਹ ਤਾਂ ਵਧੀਆ ਚੀਜ਼ ਆ ਹਨਾ ਬਾਈ।
ਉਹ ਕੋਈ ਸਬਜ਼ੀ ਛੱਡੀ ਵੀ ਹੈਗੀ ਐ।
ਹੋਰ ਕਿਆ, ਇੱਧਰ ਆਲੇ ਵਿੱਚ ਮਦਾਰੀ ਬੰਦ ਕਰਿਆ।
ਐ ਦੱਲੀ
ਮੈਂ ਕਿਹਾ ਦਿੱਲੀ ਮਹਿੰਗਾ ਮਹਿੰਗਾ ਸਮਾਨ ਇੱਧਰ ਹੈ,
ਮੈਂ ਕਿਹਾ ਬੰਦ ਬੰਦ ਕਰਾ ਲਵਾ।
ਇਹਦੇ ਕਿੱਧਰ ਇੱਧਰ ਵੀ ਹੈ।
ਆ ਨਹੀਂ ਗਿਆ। ਹਾਂ।
ਇੱਧਰ ਮਹਿੰਗਾ ਸਮਾਨ ਆ, ਜੀਰਾ, ਸਰਫ,
ਅੱਛਾ
ਅੱਜ ਤਾਂ ਮੈਂ ਕੱਦੂ ਵੀ ਵਿੱਚ ਇਹਦੇ।
ਮਸਾਲੇ, ਕੱਦੂ।
ਇਹ ਲੁਕੋ ਲਿਆ, ਮਹਿੰਗਾ ਸਮਾਨ ਲੁਕੋ ਲਿਆ।
ਨਾ
ਇਹ ਮਨਿਆਰੀ ਵਾਲਾ, ਉਹ ਸਬਜ਼ੀ ਮੰਡੀ ਵਾਲਾ ਘੁੰਮੇ ਸੀ ਤਾਂ ਪੂਰਾ।
ਨਾ ਨਾ ਠੀਕ ਹੈ। ਮਸਾਲੇ ਮਸੂਲੇ ਚ
ਪੂਰਾ ਘੁੰਮਿਆ ਸਾਰੇ, ਉਹਦੇ ਕੋਈ ਜਗ੍ਹਾ ਹੀ ਛੱਡੀ ਹੈਗੀ।
ਕਿੱਥੇ ਰੋਪੜ ਦੇ? ਰੋਪੜ ਦੇ
ਸਾਰਾ ਰੋਪੜ ਘੁੰਮੇ ਦੱਲੀ ਤੇ ਪਾਰਟੀ ਪੂਲਟੀ ਵੀ ਕਰੀ ਹੈ ਸੇਵਾ।
ਹੋ ਗਿਆ ਦਸ ਬਾਅਦ ਚੱਲਣਾ ਤਾਂ ਕੁਛ ਹੈ।
ਪਾਰਟੀ ਪੁੱਛ ਲਾ, ਠੰਡਾ ਠੰਡਾ ਗੋਲ ਗੱਪਿਆਂ ਦਾ ਪਾਣੀ।
ਉਹ ਪਾਰਟੀ ਕਾਹਨੂੰ ਕਰਨੀ ਆ, ਉਹ ਤਾਂ ਛੱਡਿਆ ਹੀ ਗਿਆ।
ਠੰਡਾ ਪੀ ਲਿਆ?
ਗੋਲ ਗੱਪੇ ਖਾਦੇ, ਕਹਿੰਦਾ ਗੋਲ ਗੱਪੇ ਖਾਣੇ, ਮੈਂ ਕਿਹਾ ਚੱਲ
ਮੈਂ ਛੱਡਾ ਨਹੀਂ ਪਤਾ ਹੈਗਾ, ਠੰਡਾ ਖਰਾਬ ਕਰੂਗਾ।
ਨਾ ਨਾ ਠੀਕ, ਗੋਲ ਗੱਪੇ ਠੀਕ ਹੈ।
ਪਾਣੀ ਠੀਕ ਆ ਉਹਦਾ।
ਨਾ ਠੰਡਾ ਠੀਕ ਆ ਬਾਈ।
ਪਾਣੀ ਐ ਕਿਸੇ ਦਾ ਗਲਾਸ ਭਰ ਕੇ ਆ ਪਾਣੀ ਦਾ ਪਾ ਗਲਾਸ ਵਿੱਚ।
ਹਾਂ ਨਾ ਨਾ ਠੀਕ ਹੈ।
ਚਲੋ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਮਨਾ ਬਾਈ
ਸਤਿ ਸ਼੍ਰੀ ਅਕਾਲ ਜੀ।
ਬਾਈ ਅੱਜ ਲੱਗਿਆ ਟਰੈਕਟਰ ਪਰ ਬਾਹਰ ਲਾਈਟਾਂ ਲਾਉਣ, ਬਹੁਤ ਟਾਈਮ ਹੋ ਗਿਆ ਬਾਈ, ਟਾਈਮ ਨਹੀਂ ਲੱਗਿਆ, ਲਿਆਂਦੀਆਂ ਪਈਆਂ ਏ। ਅਸੀਂ ਸੋਚਿਆ ਵੀ ਅੱਜ ਇੱਕ ਅੱਧੀ ਫਿੱਟ ਕਰ ਦੇਣੀ, ਜੇ ਤੋਰਾ ਤੋਰੋਗੇ ਹੌਲੀ ਹੌਲੀ ਕਰਕੇ ਤਾਂ ਫਿੱਟ ਹੋਣੀ ਏ।
ਹੂੰ
ਛਤਰੀ ਵਾਲੀ ਉਹਨੇ ਅੱਜ ਲਾਏ ਦੇਣੀ ਆਪਾਂ ਨੇ, ਕਿਉਂਕਿ ਬਾਈ ਸ਼ਾਮ ਟਾਈਮ ਮੰਡੀ ਮਾ ਵੀ ਜਾਇਆ ਖੇਤ, ਸ਼ਾਮ ਨੂੰ ਖੇਤ ਵੀ ਵਾਲੇ, ਲਾਈਟਾਂ ਲਿਆਂਦੀ ਬੁਲਾਈ ਹੈ ਨਹੀਂ, ਇਹਦਾ ਫਾਇਦਾ ਕੋਈ ਨਹੀਂ।
ਹਾਂ ਹਨਾ ਛਤਰੀ ਵਾਲੀ।
ਮਹੀਨਾ ਹੋ ਗਿਆ ਇਹਦਾ ਪਈਆਂ ਪਈਆਂ ਨਾ ਖਰਾਬ ਹੋਵੇ ਬਾਈ।
ਮੈਂ ਕਹਿੰਦਾ ਜੱਗੇ ਨੇ ਲਾ ਲਈ ਹਾਂ।
ਜੱਗੇ ਨੇ ਲਾ ਲੀਆਂ ਬਾਈ, ਮੈਂ ਰਹਿ ਗਿਆ ਤਾਂ। ਇਹ ਹੈਗੀ ਛਤਰੀ ਵਾਲੀ ਬਾਈ ਬਾਰ ਲਾਈਟ, ਇਹਦੇ ਪਰ ਤੇ ਉਹ ਕੱਢਣੀਆਂ ਪੈਣੀਆਂ ਪੱਤੀਆਂ ਪੁੱਤੀਆਂ ਕੱਸਣੀਆਂ ਪੈਣੀਆਂ ਪੈਣਾ। ਆਹੀ ਆਪਣੇ ਖੋਲ ਤਾਂ ਕਿਆ ਇਹ
ਬਸ ਇਹੀ ਹੈ।
ਦੋ ਨਾਟ ਐ ਉਹਦੇ ਐਲ ਰਾਡ ਵਾਲੇ
ਇਹ ਕਿੱਦਾਂ ਕਸ ਹੋਣਗੀਆਂ? ਛਤਰੀ ਵਾਲੇ ਨਟ ਨਹੀਂ ਨਾ ਹੈਗੇ ਇਹ। ਮੈਂ ਕਹਿੰਦਾ ਕਿਵੇਂ ਆਏ ਹੋਊਗੀ ਇਹ, ਆਏ ਪਿੱਛੇ ਨੂੰ ਆਏ ਵਿੱਚ ਪਾ ਕੇ ਕੱਸ ਦੇ।
ਨਾ ਨਾ। ਹੂੰ ਹਾਂ, ਨਾਟ ਤਾਂ ਹੈਗੀ ਹੈ।
ਇਹ ਵੀ ਬਾਈ ਸਿਸਟਮ ਜਾਂ ਕਈ ਪਾਸੇ ਨੂੰ ਲੋਟ ਕਰਨਾ ਪੈਂਦਾ ਏ। ਉੱਪਰ ਵਾਲੇ ਨਟ ਨਹੀਂ ਨਾ ਹੈਗੇ, ਉਹ ਲਿਆਉਣੇ ਪੈਣੇ ਫਿਰ ਮੈਂ ਕਹਿੰਦਾ ਛਤਰੀ ਨੂੰ। ਕੋਈ ਹੋਰ ਵੀ ਵਿੱਚ ਕੋਲ
ਨਹੀਂ ਨਹੀਂ, ਮੈਂ ਖਾਲੀ ਹੈ। ਇੱਕ ਮਿੰਟ, ਆਹ ਤਾਂ ਕਰ ਸਕਦੇ ਉੱਪਰ ਨੂੰ ਨਹੀਂ ਹੈਗੀ ਨਾ।
ਉੱਪਰ ਨਟ ਲਿਆਉਣੇ ਪੈਣੇ ਨੇ ਇੱਥੇ ਪਾਉਣ ਨੂੰ, ਛੋਟੇ ਨਟ।
ਇਹਦਾ ਅੱਡੇ ਪੱਤੇ ਲਿਆਉਂਦੇ ਆ।
ਹਾਂ, ਉਹ ਵੀ ਬਾਈ ਨਟ ਕਰਨੇ ਪੈਣੇ ਅੱਜ ਕੱਲ੍ਹ। ਦੋ ਨਟ ਕੱਸ ਕੇ ਲਾ ਕੇ ਦੇਖੀਏ ਪਹਿਲਾਂ, ਪੂਰੀ ਪੂਰੀ ਵੀ ਆਉਂਦੀ ਹੈ।
ਹੂੰ ਆਹ ਤਾਂ ਇੱਧਰ ਨੂੰ ਹੀ ਕਰ ਹੋਣਾ ਹਨਾ।
ਹਾਂ, ਦੇਖਦੇ ਆ ਬਾਈ। ਇਹ ਤਾਂ ਚੱਲ ਆਪਾਂ ਪੱਤੀਆਂ ਕਮਾ ਲੂਗੇ, ਪੂਰੇ ਟਾਈਟ ਨਾ ਕੱਸਣੇ ਹਲੇ।
ਇਹਦਾ ਨਾ ਉਹ ਹੈ।
ਐਲਕੀ ਵਾਲੇ ਨਟ ਆ ਨਾ,
ਹਾਂ, ਸ਼ਾਇਦ ਮੇਰੇ ਕੋਲ ਪਈ ਹੋਊਗੀ ਘਰ, ਮੈਂ ਦੇਖਦਾ।
ਐਲਕੀ ਤਾਂ ਮੇਰੇ ਕੋਲ ਵੀ ਹੋਊਗੀ।
ਹੈਗੀ ਹੈ।
ਢਿੱਲੇ ਕਰ ਲੈ ਨਟ ਮਾੜਾ ਜਿਹਾ। ਨਟ ਢਿੱਲਾ ਕਰ। ਬਾਕੀ ਦੇਖਦੇ ਆ ਲਾ।
ਤਾਰ ਤਾਰ ਵੀ ਚਾਹੀਦੀ ਹੈ ਨਾ।
ਹਾਂ, ਤਾਰ ਇੱਧਰਲੀ ਸਾਈਡ ਰੱਖੀ ਉਹਨੇ ਇਹਦੀ ਜੋੜ ਤਾਰ।
ਇੱਧਰ। ਹਾਂ, ਉਰੇ ਤੇ ਐਂ ਆ ਜੂਗੀ ਹਨਾ।
ਹਾਂ ਹਾਂ ਹਾਂ
ਆ ਚੇਪੀ ਲਪੇਟ ਗਿਆ ਨੂੰ।
ਆਹੋ, ਟਾਈਟ ਕਰਕੇ ਉੱਪਰ ਤਾਂ ਕਰ ਪੱਤੀਆਂ, ਤਾਂ ਹੀ ਪਤਾ ਲੱਗੂਗਾ ਵੀ ਸੈੱਟ ਹੈ। ਮੜੇ ਟਾਈਟ ਕਰ ਲੈ ਸਿੱਧੀਆਂ ਕਰਕੇ। ਬਾਕੀ ਭਾਈ ਦੇਖਦੇ ਆ ਕਿਆ ਪ੍ਰੋਜੈਕਟ ਆ। ਜ਼ੋਰ ਤਾਂ ਲੱਗੇ ਪਹਿਲਾਂ ਹੁਣ ਅਸੀਂ। ਲਾਈਟਾਂ ਹਾਲੇ ਬਹੁਤ ਪਈਆਂ ਏ, ਹਾਲੇ ਸ਼ੁਰੂਆਤ ਹੈ। ਹਾਂ, ਮੰਨਦੀ ਨਹੀਂ ਹੈਗੀ।
ਮੰਨਦੀ ਨਹੀਂ ਹੈਗੀ ਯਾਰ।
ਹਾਂ, ਨਖਰਾ ਕਰਦੀ ਹੈ। ਇਹ ਨਟ ਵੀ ਪੁੱਠਾ ਜਿਹਾ ਬਾਈ ਐਲਗੀ ਵਾਲਾ, ਟੁੱਟ ਵੀ ਸਕਦਾ ਏ। ਹੈਂ,
ਤਾਂ ਇਹਦਾ ਡਰ ਲੱਗਦਾ ਇਹਦੇ
ਐਨ ਸਹੀ ਕਸ ਹੋਣਾ ਹੈ ਬਾਈ ਇੱਕ ਵਾਰ, ਮੇਲਾ ਨਹੀਂ ਹੈਗਾ।
ਤੇ ਮਿਲਣਾ ਵੀ ਨਹੀਂ ਹੈਗਾ ਉਹ।
ਹਾਂ, ਦੇਖ ਤਾਂ ਐਨ ਪੂਰਾ ਪੂਰਾ ਹੀ ਹੈ। ਉਹ ਛੋਟੀ ਰਹਿ ਗਈ ਯਾਰ ਇਹ। ਇੱਧਰ ਨੂੰ ਕਰਤਾ ਮੜੀ ਹੋਰ
ਪੂਰਾ ਇੱਧਰ ਤਾਂ ਪੂਰਾ ਹੈ।
ਥੋੜਾ ਜਿਹਾ ਫਰਕ ਹੈ, ਪੱਤੀਆਂ ਵਿੰਗੀਆਂ ਕਰਨੀਆਂ ਪੈਣੀਆਂ ਯਾਰ। ਛੋਟੀ ਕਿਵੇਂ ਰਹਿ ਗਈ ਇਹ? ਆ ਬਾਸ਼ਲ ਇੱਧਰ ਉੱਧਰ ਤਾਂ ਨੇੜੇ ਲਾਤੀ ਉਹਨਾਂ ਨੇ, ਕਿਆ ਕਰਤਾ ਕਰੀਂਦਾ ਫੇਰ ਮਾੜਾ ਜਿਹਾ
ਬਾਸ਼ ਲਾ ਥੋੜੀ ਜਿਹੀ ਦੂਰ ਲੱਗੀ ਵੀ ਹੈ।
ਲਾ ਕੇ ਦੇਖੀ ਤਾਂ ਕਿੰਨਾ ਕੁ ਫਰਕ ਹੈ।
ਦੇਖ, ਜੇ ਤਾਂ ਇੱਧਰ ਲਾਉਂਦਾ ਮੈਂ।
ਹਾਂ, ਪੂਰਾ ਲਾ ਇੱਧਰ, ਇੱਕ ਸਾਈਡ ਸਹੀ ਲਾ ਪੂਰਾ।
ਕਰ ਦੇ। ਆ ਦੇਖ, ਆ ਇੱਕ ਸਾਈਡ ਪੂਰਾ,
ਹੋਰ ਕਰ ਗਾਹਾਂ ਕਰ, ਇੱਧਰ ਲਾ ਲਾ ਪੂਰਾ ਤੂੰ ਆਪਣਾ ਇੱਧਰ ਦੇਖ ਕੇ
ਆ ਪੂਰਾ ਸਹੀ ਹੈ ਲੈ।
ਪੂਰਾ ਸਹੀ ਹੈ। ਹਾਂ ਭਾਈ, ਇਹ ਇੱਧਰ ਫਰਕ ਪੈ ਗਿਆ ਖਾਸਾ। ਇਹ ਛੋਟੀ ਰਹਿ ਗਈ ਇੰਚਾ ਚ, ਕਿਆ ਚੱਕਰ ਪੈ ਗਿਆ?
ਆ ਲੈ।
ਹਾਂ
ਇਹਦਾ ਤਾਂ ਬਾਈ ਐਂ ਹੀ ਲਾਉਂਗਾ ਹੁਣ।
ਹੂੰ
ਆਹ ਨਾ।
ਇਹਦੇ ਨਾਲ ਬਾਸ਼ਨ ਲਵਾਉਣੀ ਪਊਗੀ ਨਾ ਕਿ ਮੂਰੇ।
ਹਾਂ, ਆਹੀ ਹਾਲ ਹੈ, ਇੱਧਰ ਲਾਉਣੀ ਪੈਣੀ ਆ।
ਆਹੀ ਗੱਲ ਹੈ। ਕਰ ਲੋ ਕੀ ਨੂੰ ਭਾਂਡਾ ਜਿਹੜਾ ਕੰਮ ਕਰਨ ਲੱਗੇ ਤੇ ਉਹ ਹੋਇਆ ਹੀ ਨਹੀਂ ਹੈਗਾ, ਰਹਿ ਗਿਆ।
ਤੇ ਬਾਸ਼ਲ ਦੇਖ ਲੈ, ਲਵਾ ਦੇ ਉਹਦੇ।
ਹੈ, ਬਾਸ਼ਲ ਦਾ ਵੀ ਕਰਦੇ ਨੇ। ਚੱਲ ਦੇਖਦੇ ਆ ਹੁਣ, ਉਹੀ ਕੰਮ ਹੋ ਗਿਆ।
ਲਓ ਜੀ ਬਾਈ, ਬੜੀ ਦਾ ਲੋਟ ਆਈ ਨਹੀਂ, ਹੁਣ ਛੋਟੀ ਲਾ ਕੇ ਦੇਖਦੇ ਆ।
ਇਹਨੂੰ ਉਹੀ ਪੱਤੀਆਂ ਆ ਗਈ ਲੋਟ ਹੈ।
ਨਾ ਨਾ ਪੱਤੀਆਂ ਹੋਈਆਂ ਕਿ ਨਵੀਆਂ?
ਹੂੰ, ਉਹੀ ਹੈ। ਮੈਂ ਤਾਂ ਖੋਲੀਆਂ ਵੀ ਨਹੀਂ ਨਵੀਆਂ, ਦੇਖ ਦੂਈ ਲਾਈਟ ਦੀਆਂ ਆ ਗਈਆਂ।
ਹੂੰ
ਚੱਲ ਕੋਈ ਨਹੀਂ।
ਹੁਣ ਇਹਨੂੰ ਵੀ ਉਹ ਕਰਨਾ ਪੈਣਾ ਨਾ, ਪ੍ਰੋਜੈਕਟ ਲਾਉਣਾ ਪੈਣਾ। ਇਹ ਰੇਤਾ ਇਹ ਵੀ ਬੜੀ ਯਾਰ ਕਾਉਂਦੀ ਦੇਖ ਤਾਂ ਉੱਧਰ ਫਰਕ ਪਰ।
ਨਾ ਯਾਰ,
ਹੂੰ ਇਹ ਕੀ ਚੱਕਰ ਪੈ ਗਿਆ ਯਾਰ, ਪੱਤੀਆਂ ਟੇਢੀਆਂ ਕਰਨੀਆਂ ਪੈਣੀਆਂ ਕਿ ਪੱਤੀਆਂ ਆਪਾਂ ਗਲਤ ਲਾਉਂਦੇ? ਉਹ ਪੱਤੀਆਂ ਫੁੱਦੂ ਆਪਾਂ ਨੇ ਅੰਦਰ ਨੂੰ ਲਾਉਣੀਆਂ ਤੀਆਂ, ਉੱਪਰ ਵਾਲੀ ਵੀ ਲੋਟ ਆਇਆ ਨਹੀਂ।
ਠੀਕ ਆ।
ਇਹਦੇ ਥੱਪੜ ਫੇਰਨੇ ਵਾਲਾ ਦੇਖੀ ਹੁਣ ਮੈਂ ਨਾਲੇ ਸਾਰਾ ਕੁਝ ਲੋਡ ਕਰ ਦੇਣਾ।
ਆ
ਜਾਓ ਫੁੱਦੂ ਬੰਦਾ ਯਾਰ। ਆ ਦੇਖੋ ਬਾਈ, ਇਹ ਪੱਤੀ ਐ ਲੱਗਣੀ ਐ, ਦੋਹੇ ਲਾਈਟਾਂ ਲੱਗ ਜਾਣੀਆਂ, ਉੱਪਰ ਵਾਲੀ ਵੀ ਲੱਗ।
ਤੂੰ ਆ ਲਾ ਕੇ ਦਿਖਾ ਪਹਿਲਾਂ। ਨਹੀਂ, ਉਹ ਫੇਰ ਨਹੀਂ ਲੱਗਣੀ, ਉਹ ਚ ਫਰਕ ਹੋਊਗਾ।
ਸ਼ਰਤ ਲਾ ਲੈ ਫਿਰ, ਪਾਰਟੀ ਦੇ ਦੀ, ਲਾ ਲਾ ਸ਼ਰਤ ਫੇ ਅੱਜ।
ਨਾ
ਬਾਈ ਸ਼ਰਤ ਵਾਲਾ ਰੌਲਾ ਹੋਊਗਾ, ਇਹਨੂੰ ਮੈਂ ਲਾ ਕੇ ਰਹਾਉਣੀ ਐ। ਇਹਦਾ ਦਿਮਾਗ ਚੱਲਿਆ ਨਹੀਂ, ਹੁਣ ਮੈਂ ਆਪਣਾ ਦਿਮਾਗ ਲਾ ਲਿਆ, ਦੇਖੀ ਜਾ ਫਿਰ।
ਲੈ ਦਿਖਾ ਦਾ।
ਉਹੀ ਕੰਮ ਹੋਣਾ, ਦੇਖੀ ਲੱਗ ਜਾਣੀ ਉੱਪਰ ਵਾਲੀ ਵੀ, ਉਹਨੇ ਲੱਗ ਜਾਣੀ, ਦੇਖ ਲਈ।
ਉਹ ਨਹੀਂ ਲੱਗਣੀ, ਲਿਆ ਦੇ ਫੇਰ ਫਰਕ।
ਹੂੰ ਉਹ ਫੁੱਦੂ ਆ ਲੈ
ਕਿੱਥੇ ਆ ਉਹ ਗਲੀ?
ਖੜ ਜਾ। ਇੱਕ ਮਿੰਟ ਹੋਰ। ਕਿੱਥੇ ਇੱਧਰ ਗਲੀ ਕਿੱਥੇ ਹੈ ਨਾ? ਉੱਪਰ ਆ, ਉੱਪਰ ਆ।
ਆ ਉਰੇ ਐਨ ਉੱਪਰ ਹੈ। ਹੂੰ,
ਇਹ ਲੈ ਆ ਗਿਆ, ਆ ਗਿਆ ਲੋਟ ਹੈ।
ਫਿਰ ਇਹਨੂੰ ਹੀ ਲਾ ਦਈਏ,
ਉੱਪਰ ਵਾਲੀ ਵੀ ਲੱਗੂਗੀ
ਉੱਪਰ ਵਾਲੀ ਵੀ ਲਾ ਦਿੰਦੇ ਆ ਕਨੈਕਸ਼ਨ ਇਹਦੇ।
ਬਾਈ, ਦੇਖ ਰਹੇ ਚੈੱਕ ਕਰਕੇ।
ਉਹ ਆ ਵੀ ਲਾ ਦੇ, ਇਹ ਵੀ ਠੀਕ ਹੈ ਯਾਰ।
ਇੱਕ ਪੱਤੀ ਦੂਜੀ ਸਾਈਡ ਨੂੰ ਪਾਸ ਹੋਈ ਹੈ, ਇੱਕ ਦੂਜੀ ਸਾਈਡ ਨੂੰ ਪਾਸ ਹੋਈ ਹੈ, ਤਾਂ ਲੱਗੀ ਹੈ। ਆ ਦੇਖੋ ਆਏ ਇੱਕ ਸਾਈਡ ਨੂੰ ਦੋਹੇ। ਹੁਣ ਰੱਖ ਹੁਣ ਇਹ ਆਹ ਪੂਰੀ ਐ ਨਾ ਸਹੀ। ਹਾਂ ਸ਼ਾਬਾਸ਼।
ਆ ਵੀ ਸਹੀ ਹੈ। ਆ ਗਈ, ਉਹ ਆ ਗਈ।
ਦੇ ਹੁਣ ਤੁਸੀਂ ਲਾ ਕੇ ਦੇਖੀ ਵੀ ਪੱਤੀਆਂ
ਖੜ ਜਾ, ਨਵੇਂ ਉਹ ਦੂਏ ਖੋਲ।
ਲੱਗਦਾ ਉਹਨੂੰ ਕੰਮ ਹੀ ਹੋਣਾ, ਲੱਗ ਜਾਣਾ, ਪਾਸ ਹੋ ਜਾਣੀ।
ਪਾਸ ਮਿਸਤਰੀ ਪੱਕੇ ਆਪਾਂ ਹੁਣ। ਲੈ ਕੇ ਆ ਦੇ ਤੇ ਕੇ ਕਦੀ ਖੜ ਜਾ, ਇਹਦਾ ਲਾ ਦੇ।
ਮੈਨੂੰ ਲੱਗਦਾ ਪਾਲਟੀ ਹੋਏ ਜਾਣੀ ਅੱਜ।
ਅੱਜ ਡੈਟ ਵਾਲ ਨਹੀਂ ਹੈ।
ਤੇ ਆ ਲੈ ਇੱਧਰ ਤੇ ਕਿੰਨਾ ਫਰਕ ਹੈ, ਕਿੱਧਰ ਨੂੰ ਪਾਸ ਹੋਊਗੀ? ਹਾਂ ਉਹ ਲਾਈਟ ਕਿੱਧਰ ਨੂੰ ਕਸੀ ਆਪਣੇ ਪਿੱਛੇ ਲਾਉਣੀ ਜਾ ਯਾਰ।
ਉਹ ਆ ਤਾਰ ਉੱਧਰ ਘੁਮਾਉਣ ਵਾਲੇ ਕਹਿੰਦੇ, ਚੱਲ ਲਾ ਦੇ ਯਾਰ।
ਉਹ ਉਹਦਾ ਹੋ ਜੂਗੀ ਲਾਈਟ, ਉੱਧਰ ਲਾ ਕੇ ਦੇਖ ਬੱਤੀ ਬਾਹਰ ਨੂੰ ਲੋਟ ਹੋਊਗੀ ਕਿ ਅੰਦਰ ਨੂੰ?
ਬਾਹਰ ਨੂੰ ਵੀ ਲਾ।
ਉਹ ਇਹ ਤਾਂ ਪਹਿਲਾਂ ਹੀ ਛੋਟੀ ਤੀ ਮੈਂ ਕਹਿੰਦਾ। ਹਾਂ ਉਹ ਛੋਟੀ ਦੀ ਇੱਕ ਬੜੀ ਦੀ ਇਹ?
ਕਿਆ ਇਹਦਾ ਬੜੀ ਸੀ।
ਛੋਟੀ ਦੀ ਯਾਰ ਇਹ, ਇਹ ਨਹੀਂ ਲੋਟ ਆਉਣੀ।
ਹਾਂ, ਇਹਦਾ ਇੱਕ ਪੱਤੀ ਦਾ ਫਰਕ ਤਾਂ
ਇਹ ਛੋਟੀ ਦੀ ਹੇਠ ਵਾਲੀ ਲੋਟ ਆ ਗਈ, ਆ ਨਹੀਂ ਆਉਣੀ।
ਇਹ ਨਹੀਂ ਆਉਣੀ।
ਫੇਰ ਠੰਡਾ ਮੇਰੇ ਕੰਨੀ ਹੋ ਜਾਣਾ।
ਆਹ ਡੰਡਾ ਇਹਦੇ ਵੱਲ ਹੈ ਹੁਣ।
ਲੈ ਕਿਹੜਾ ਠੰਡਾ?
ਕਾਹ ਦੇ ਇਹਦਾ ਕਿਆ ਕਰੀਏ ਯਾਰ ਫਿਰ?
ਨਹੀਂ ਬਸ ਦੇਖ ਤਾਂ ਮਰੇ ਕਿੰਨਾ ਕੁ ਫਰਕ
ਇੱਕ ਪੱਤੀ ਦਾ ਫਰਕ ਹੈ, ਦੇਖ ਲੈ।
ਇਹ ਨਹੀਂ ਬਾਈ ਲੋਟ ਆਉਣੀ।
ਇੰਨਾ ਇੰਨਾ ਆ ਆ ਇੱਕ ਉਂਗਲੀ ਦਾ ਫਰਕ ਹੈ, ਦੇਖ ਲੈ।
ਇਹਦਾ ਉਹ ਹੇਠ ਹੇਠ ਵਾਲੀ ਓ ਲੱਗਣੀ ਆ।
ਇੱਕ ਪੱਤੀ ਦਾ ਫਰਕ ਹੈ।
ਹੈ
ਇਹਦਾ ਜ਼ਿਆਦਾ ਬੜੀ ਹੈ।
ਆ ਲਗਾਈ
ਆਇਓ ਲਾ ਦੇ, ਆਇਓ ਲਾ ਦੇ ਇਹਦੇ ਉੱਪਰ।
ਹੈ ਫੜੀ ਮੜਾ ਹਾਂ ਲਾ ਦਈਏ
ਆਇਓ ਲਾ ਦੇ, ਸਾਹਮਣੇ ਵਾਲੇ ਬੰਦੇ ਨੂੰ ਕੁਝ ਨਹੀਂ ਦਿਖਣਾ। ਉਹਨੇ ਗੱਡੀ ਰੋਕ ਲੈ ਕਰਨੀ ਮੋਟਰਸਾਈਕਲ ਜਿਹੜੇ ਪਰ ਵੀ ਆਉਂਦਾ।
ਬਾਈ, ਕਿਸੇ ਪਾਸੇ ਨਹੀਂ ਲੋਟ ਆਉਣੀ ਇਹ, ਮੈਨੂੰ ਲੱਗਦਾ ਇਲੈਕਟ੍ਰੀਸ਼ੀਅਨ ਹੀ ਲਾਊਗਾ।
ਆ ਇੱਕ ਆ ਜਾਣੀ, ਇੱਕ ਜਿਹੜੀ ਆਪਣੇ ਤੇ ਉਹਦੇ ਉਹ ਤਾਂ ਲਾ ਦਈਏ।
ਹਾਂ ਠੀਕ ਹੈ ਨੀ। ਉਹ ਬੰਦੀ ਦੇਖ ਲੈ, ਦੇਖ ਕਰਤਾ ਕੰਮ ਹੋਈ ਲਾਉਣ ਤੇ ਪਹਿਲਾਂ ਹੀ।
ਕਰਤਾ ਤਾਂ ਦੋ ਹਜ਼ਾਰ ਦਾ ਨੁਕਸਾਨ।
ਇੰਨੀਆਂ ਛੋਟੀਆਂ ਕਾਹਦੇ ਰਹਿ ਗਈਆਂ ਯਾਰ, ਹੈਰਾਨਗੀ ਦੀ ਗੱਲ ਹਾਂ।
ਇਹਦੀ ਤਾਂ ਆ ਗਈ ਪੂਰੀ।
ਲਓ ਜੀ ਬਾਈ, ਚੱਲਦੇ ਕੰਮ 'ਚ ਸਾਡਾ ਪੰਮੂ ਵੀ ਆ ਗਿਆ। ਮੈਨੂੰ ਲੱਗਦਾ ਇਹਨੇ ਅਫਸਰ ਲੱਗ ਜਾਣਾ ਬਈ ਇੰਨਾ ਪੜਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨੇੜੇ ਆ ਕੇ ਬੁਲਾਓ।
ਕਿੱਥੇ ਤੇ ਆਇਆ?
ਇੰਨਾ ਪੜ੍ਹ ਕੇ ਕਿੱਥੇ ਜਾਣਾ?
ਟਿਊਸ਼ਨ ਪੜ੍ਹ ਕੇ ਆਇਆ ਮੁੰਡਾ ਹੈ।
ਹਾਂ, ਅਫਸਰ ਲੱਗਣਾ, ਅਫਸਰ ਲੱਗਣਾ। ਹੁਣ ਇੰਨਾ ਪੜ੍ਹ ਕੇ ਅਫਸਰਾਂ ਲੱਗ ਜਾਵੇ ਕਿਤੇ ਸਾਡਾ ਮੁੰਡਾ।
ਚੱਲ ਵਧੀਆ, ਕਹਿਣ ਨੂੰ ਹੁੰਦਾ।
ਤੂੰ ਐਂ ਦੱਸ, ਆਪਣੇ ਲਾਈਟਾਂ ਵਾਲਾ ਕੋਈ ਮਿਸ਼ਨ ਪਾਸ ਹੋ ਜਾਊਗਾ? ਔਖਾ ਹੀ ਲੱਗਦਾ।
ਨਹੀਂ ਯਾਰ ਬਾਈ, ਔਖਾ ਹੀ ਆ। ਆਹ ਜੇ ਫਿੱਟ ਕਰਤੀ ਇੱਕ ਕਨੈਕਸ਼ਨ।
ਹਾਂ, ਐ ਜੇ ਬਾਈ ਆਹ ਫਿੱਟ ਕਰਦੇ ਆ ਇਹਨੂੰ, ਗਲੀਆਂ ਤੋਂ ਲੋਟ ਆਉਂਦੀ ਆ, ਫੇਰ ਇੱਕ ਲਾਈਟ ਵਾਲੀ ਗਲੀ ਘਟਦੀ ਆ।
ਹੂੰ
ਹੁਣ ਕਿਆ ਕਰਿਆ ਜਾਏ?
ਹੁਣ ਇਹਨੂੰ ਲੈ।
ਲਾਈਟਾਂ ਡੱਬੇ 'ਚ ਪਾ ਕੇ ਰੱਖੀ ਜਾਵੇ,
ਹਾਂ,
ਕਿਸੇ ਨੇ ਰੋਪੜ ਜਾਣਾ ਪਊਗਾ ਨਾ।
ਉੱਪਰ ਬਾਈ ਲਾਈਟਾਂ ਲੈ ਕੇ ਉਹਨਾਂ ਨੂੰ ਪਤਾ ਵੀ ਹੋਊਗਾ,
ਵੈਲਡਿੰਗ ਵਾਲੇ ਦੀ ਵੀ ਲੋੜ ਪੈਣੀ ਹੈ, ਵੈਲਡਿੰਗ ਸੈੱਟ ਦੀ।
ਨਾਲੇ ਆਹ ਲਾਈਟਾਂ ਦੱਸ ਦੂੰਗਾ ਬੰਦਾ, ਸਲਾਹ ਦੇ ਦੂੰਗਾ ਕਿੱਥੇ ਲੱਗਣੀ।
ਉਹ ਉੱਥੇ ਉਹ ਲੱਗਣੀ ਹੈ ਬਾਈ ਇੱਕ ਇਹਦੇ ਨਾਲ ਮਾਸ਼ਲ ਤੇ ਵੈਲਡਿੰਗ ਵਾਲੇ ਦੀ ਵੀ ਲੋੜ ਹੈ। ਹੁਣ ਰੋਪੜ ਜਾਓਗੇ, ਇਹ ਕੰਮ ਸਾਡਾ।
ਆਹ ਲਾਈਟਾਂ ਵੀ ਨਾਲੇ ਬੰਦਾ ਸਲਾਹ ਦੇ ਦੂੰਗਾ ਨਾ।
ਹੂੰ, ਚਲ ਐਂ ਕਰੋਗੇ।
ਯਾਰ ਮੈਂ ਤਾਂ ਕਹਿੰਦਾ ਜੇ ਇਹ ਉਰੇ ਇੱਕ ਐਂ ਲੱਗ ਜਾਵੇ, ਇੱਕ ਐਂ ਲੱਗ ਜਾਵੇ, ਇਹਦੇ ਉੱਪਰ ਹੀ ਲੱਗਣੀ
ਇਹ ਇਹ ਵੀ ਥੱਲੇ ਵੀ ਠੀਕ ਹੈ।
ਫਿਰ ਬਾਈ। ਉੱਪਰ ਵਾਲੀ ਤਾਂ ਆਹ ਏ ਐਨ ਐਨ ਫਿਟਿੰਗ ਇਹਦੀ ਐਨ ਆ ਗਈ ਯਾਰ।
ਓਏ ਆਪਾਂ ਥੱਲੇ ਹੀ ਲਾ ਲੈਣੇ ਆਪਣੇ, ਇਹ ਤਾਂ ਠੀਕ ਹੈ।
ਇਹ ਥੱਲੇ ਹੂੰ
ਆਹ ਥੱਲੇ ਦੇਖ ਤਾਂ ਦੋ ਲਾ, ਇਹ ਥੱਲੇ ਲਾ ਲੈਣੇ ਆਪਾਂ ਦੋਹੇ।
ਦੂਈ ਕੱਢ ਦਾ ਫੜੀ ਬਾਈ ਇੱਧਰ ਨੂੰ।
ਉਰੇ ਉਰੇ ਦੇਖ ਲੈਂਦੇ ਜੇ ਉਰੇ ਵਧੀਆ ਲੱਗਦੀ ਇਹ।
ਕੀ ਕਰਦੇ?
ਹੂੰ
ਲੋਟ ਨਹੀਂ ਆਉਣੀ।
ਹਾਂ, ਉੱਪਰ ਵਾਲੀ ਲਾਈਆਂ ਉਹ।
ਉਹ ਤਾਂ ਬਹੁਤ ਵਧੀਆ ਲੱਗਦੀ ਉੱਪਰ।
ਉੱਪਰ ਦਾ ਵੀ ਉਹੀ ਕਹਿੰਦਾ ਵੀ ਉੱਪਰ ਵਾਲੀ ਉੱਪਰ ਹੀ ਬਣਦੀ ਹੈ।
ਦੇਖਦੇ ਆ ਉੱਪਰ ਵਾਲੀ ਸੁਰਾਖ ਜੇ ਇੱਧਰ ਉੱਧਰ ਹੋਏ ਵੇ ਸਾਰੇ।
ਅੱਛਾ,
ਹੂੰ ਉਹੀ ਫਰਕ ਆ ਮਾੜਾ ਮਾੜਾ।
ਕਹਿੰਦੇ ਫਿਰ
ਪੰਮੂ, ਇੰਨੀ ਲਾਈਟ ਕੌਣ ਲੈ ਆਇਆ? ਮੈਂ ਨਹੀਂ ਲੈ ਕੇ ਆਇਆ।
ਪੱਤਿਆਂ ਨੂੰ ਅੰਦਰ ਨੂੰ ਮੋੜ ਲਓ, ਟਾਈਟ ਹੋ ਜਾਣਾ ਸਮਾਂ ਤੋਂ।
ਇੱਕ ਅੰਦਰ ਮੁੜਦੀ ਹੈ, ਇੱਕ ਬਾਹਰ ਨੂੰ। ਐਂ ਤਾਂ ਲੋਟ ਤਾਂ ਆਉਂਦੇ ਆ।
ਕਿੱਥੇ? ਪੱਤੇ ਅੰਦਰ ਨੂੰ ਮੋੜ ਲਓ। ਅੱਛਾ, ਅੰਦਰ ਨੂੰ ਮੋੜ ਲਓ।
ਇਹਨੂੰ ਅੰਦਰ ਨੂੰ ਮੋੜ ਲੈਂਦਾ ਮੈਂ ਤਾਂ। ਕਿਆ ਕਹਿੰਦੀ ਲਾਈਟਾਂ?
ਲਾਈਟਾਂ ਨਹੀਂ ਬਾਈ ਬੰਨੀ ਹੈਗੀ ਆ, ਕੋਈ ਨਟ ਨਹੀਂ ਲੋਟ ਹੈਗਾ। ਬਾਜਰਾ ਬੂਜਰਾ ਇਹ ਪੱਟ ਕੇ ਇੱਧਰ ਕਰਨੀਆਂ ਪੈਣੀਆਂ, ਜਾਣਾ ਇਹ ਵੈਲਡਿੰਗ ਵਾਲੇ ਬੰਦੇ ਪਾ, ਬਾਕੀ ਵੈਲਡਿੰਗ ਵਾਲੇ ਬੰਦੇ ਪਾ ਭੀੜ ਹੈ ਹਲੇ।
ਫਰਕ ਹੈ ਇਹਨਾਂ ਦਾ ਹਨਾ। ਹੂੰ, ਡਾਕਟਰ ਕੋਲ ਲੈ ਕੇ ਜਾਣਾ ਪੈਣਾ ਇਹ।
ਉਹ ਕਹਿੰਦਾ ਦਿਨ ਮਾ ਲਿਓ, ਕੱਲ ਨੂੰ ਚੱਲਦੇ ਆ।
ਹੂੰ।
ਦਿਨ ਮਾ। ਲਓ ਜੀ ਬਾਈ, ਟਰੈਕਟਰ ਪਲੈਟਰ ਲਾਉਂਦੇ ਲਾਉਂਦੇ ਪੂਰੀ ਕੋ ਪਹੁੰਚ ਗਏ। ਹਮਨੇ ਪੂਰੀ ਕੇ ਲੈ ਐਲਜੀ ਦੇ ਰੌਂਦ
ਪੂਰੀ ਪਤਾ ਨਹੀਂ ਯਾਰ, ਨਵੀਂ ਤੇ ਨਵੀਂ ਚੀਜ਼ ਨਹੀਂ ਆਉਂਦਾ ਦੇਖਦਾ।
ਆ ਦੇਖ, ਦੇਖ ਲੀ ਦੇ ਰੌਂਦ ਭਰੇ ਪਏ ਭੈਣ ਚੋ, ਐਨ ਪ੍ਰੋ ਪ੍ਰੋ ਕੇ ਆਂਡੇ ਆ ਇਹ ਸੁੰਡੀ ਦੇ।
ਕਿਆ ਹੈ ਪੂਰੀ ਆਂਡੇ ਪੂਰੀ ਸੁੰਡੀਆਂ ਦੇ
ਦੇਖ,
ਤੈਂ ਮੈਨੂੰ ਐਂ ਦੱਸ, ਤੈਂ ਇੰਨੀ ਬਰੀਕ ਨਿਗਾਹ ਕਿੱਥੇ ਮਾਰ ਲਈ?
ਬਈ ਆ ਚੱਕੋ
ਇਹ ਕਬੂਤਰ ਵਾਲੇ ਦੀ ਨਿਗਾਹ ਬਾਈ, ਇਹ ਕਿਤੇ ਵੀ ਜਾ ਸਕਦੀ ਆ।
ਅੱਛਾ,
ਪੂਰੀ ਦੇ ਲੈ ਵੀ ਆਹ ਹਿਸਾਬ ਨਾਲ ਸੁੰਡੀ ਵਧ ਰਹੀ ਹੈ।
ਦੇਖੀ ਮੇਰੇ ਵਾਲ ਗਿਣੀ।
ਹਾਂ, ਆਹ ਹਿਸਾਬ ਨਾਲ ਦੇਖ। ਪਟਾਤੇ ਪਟਾਤੇ।
ਹੈਗੇ ਤੇਤੀ ਸੌ
ਨਾ ਨਾ, ਵਾਲ ਗਿ
ਪੂਰੀ। ਆਹ ਹਿਸਾਬ ਨਾਲ ਤਾਂ ਪੰਜ ਸੱਤ ਇੰਚ ਫੇ ਬਰਸੀਨ ਡੰਗਰਾਂ ਨੂੰ ਖਰਾਬ ਕਰੂਗਾ।
ਹਾਂ ਹਾਂ, ਦੇਖ ਤਾਂ ਕਿਆ
ਹਾਂ,
ਪੂਰੀ
ਕੰਮ ਆ।
ਜ਼ਹਿਰ
ਕਿੰਨਾ ਆਂਡਾ ਹੋਊਗਾ ਇਹ? ਹੋਊਗਾ ਪੰਜਾਹ ਸੱਠ।
ਇਹ ਵੱਧ
ਪੂਰੀ ਬਾਈ ਦਿਨ ਚ ਅੱਜ ਬਹੁਤ ਬਿਜੀ ਰਿਹਾ। ਇਹਦੇ ਵਿਚਾਰੇ ਨੇ ਇੰਜਣ ਨੇ ਇੰਨਾ ਲਹੂ ਪੀਤਾ ਏ। ਵੀਹ ਪੱਚੀ ਸਾਲ ਪੁਰਾਣਾ ਬੈਰਿੰਗ ਇਹਨੂੰ ਮਸੀ ਲੈ ਕੇ ਆਏ ਗੱਲ ਅਸੀਂ।
ਚਾਲੀ ਸਾਲ,
ਚਾਲੀ ਸਾਲ ਪੁਰਾਣਾ ਬੈਰਿੰਗ ਆ ਉਹਨੇ।
ਪੂਰੀ ਬਾਈ, ਪੂਰੀ ਦਾ
ਚਾਲੀ ਸਾਲ ਪੁਰਾਣਾ ਬੈਰਿੰਗ ਬਾਈ।
ਮੇਰੀ ਗੱਲ ਸੁਣ ਲੈ, ਤੁਸੀਂ ਇੰਜਣ ਚਲਾਈ ਜਾਂਦੇ ਜਾਂ ਖਰਾਬ ਹੋ ਗਿਆ ਪੂਰੀ ਦੇ ਗੱਲ ਪੈ ਗੱਲ।
ਉਹਦਾ ਮਿਲਦਾ ਵੀ ਨਹੀਂ ਬੈਰਿੰਗ ਜਿਹੜਾ ਕਹਿੰਦੇ
ਹਾਂ
ਉਹ ਪੂਰੀ ਬੋਰ ਬਹੁਤ
ਕਰੇ। ਦੇਖੋ, ਹੋਰ ਤਾਂ ਕੁਛ ਨਹੀਂ
ਹਾਂ
ਪੁਰਾਣਾ ਉਹ।
ਆਇਆ ਬਾਈ, ਹੈਗਾ ਬੈਰਿੰਗ ਲਿਆ ਤੂੰ।
ਹੂੰ ਜਾਂ ਨੰਬਰ ਬੜੇ ਕਰੇ
ਹਾਂ, ਜਾਂ ਨੰਬਰ ਬੜੇ ਕਰੇ ਆਏ ਕਰਕੇ ਫਿਰ ਨੈਟ 'ਤੇ ਸਰਚ ਬਾਈ, ਇਹ ਤਾਂ ਬਹੁਤ ਅੱਜ ਤੇ ਚਾਲੀ ਪੰਜਾਹ ਪੰਜਾਹ।
ਆਪਣੇ ਪੂਰੇ ਰੋਪੜ ਮਾ ਮਿਲਿਆ ਨਹੀਂ, ਮੋਰਿੰਡੇ ਵੀ ਮੇਨ ਮੇਨ
ਰੋਪੜ ਮੈਂ ਐ ਚੱਕੀ ਫਿਰ ਜਿਹੜਾ ਅਸਲਾ ਚੱਕੀ ਫਿਰਦਾ ਹੁੰਦਾ ਐ,
ਹੂੰ
ਪੂਰੀ ਬੋਰ ਮੈਂ ਤੈਨੂੰ ਦੱਸਦਾ, ਉਹ ਮੇਰੇ ਦਾਦੇ ਦੇ ਟਾਈਮ ਦਾ।
ਦੁਕਾਨਦਾਰ ਕੋਲ ਜਾਏ ਕਰੇ, ਲਿਆ ਲਿਆ ਮਿਲ ਜਾਣਾ ਇਹ ਤਾਂ, ਆਹ ਚੱਕੋ ਫਲਾਣਾ ਬੈਰਿੰਗ ਜਾਂ ਪੜੇਗਾ ਨਾ ਐਨਕਾਂ ਲਾ ਕੇ ਫੇਰ
ਨਹੀਂ ਮਿਲਿਆ ਪੂਰੀ।
ਉਹ ਦਾ
ਮਿਲਿਆ ਕਿੱਥੇ?
ਮਿਲਿਆ ਬਾਈ। ਮਰੰਡੇ
ਮੋਰਿੰਡੇ 'ਚ ਵੀ ਦੋ ਦੁਕਾਨਾਂ ਛੱਡ ਕੇ ਇੱਕ ਵਾਰ ਮਿਲਿਆ,
ਬੋਰ ਪਤਾ ਕਿੰਨੇ ਪਰ ਦਾਦੇ ਪੜਦਾਦੇ ਦੇ ਟਾਈਮ ਦਾ ਬੋਰ ਆ ਉਹ।
ਚਮਕੌਰ, ਕੱਲੀ ਕੱਲੀ ਦੁਕਾਨ ਚਮਕੌਰ, ਸਾਰੀ ਗੱਲ ਹੀ ਰੋਪੜ ਸਾਰਾ ਗੱਲ ਆ।
ਮਿਲਿਆ ਨਹੀਂ ਭਾਈ। ਪਰ ਆਏ ਆ ਵੀ ਮਿਲ ਗਿਆ ਕੱਲ। ਉਹ ਕਹਿੰਦੇ ਤੇ ਵੀ ਜੇ ਮਿਲ ਗਿਆ ਮਿਲ ਗਿਆ।
ਚਾਲੂ ਕਰਤਾ।
ਪਹਿਲਾਂ ਸਾਨੂੰ ਡਰਾਤਾ, ਕਹਿੰਦੇ ਹਜ਼ਾਰ ਤੇ ਉੱਪਰ ਮਿਲਦਾ ਹੈ।
ਹਜ਼ਾਰ ਤੋਂ ਉੱਪਰ ਮਿਲਣਾ। ਇੱਕ ਦੋ ਨੇ ਉਹ ਤੇ ਕਹਿੰਦਾ ਤੁਹਾਨੂੰ ਇੱਕ ਉਹ ਦਵਾਂ ਆ, ਮੈਂ ਸਲਾਹ ਦਵਾਂ। ਮੈਂ ਕਿਹਾ ਹਾਂ ਜੀ। ਕਹਿੰਦਾ ਆਏ ਕਰੋ, ਕਹਿੰਦਾ ਬੱਸ ਲੈ ਫੜ ਕੇ, ਕਹਿੰਦਾ ਲੁਧਿਆਣੇ ਚੜ ਜਾਓ।
ਹਾਂ, ਜਾਂ ਕਹਿੰਦਾ ਲੁਧਿਆਣੇ ਮਿਲ ਜੂਗਾ।
ਲੁਧਿਆਣੇ ਮਿਲੂਗਾ ਕਹਿੰਦਾ ਤੁਹਾਨੂੰ।
ਲੁਧਿਆਣਾ ਤਾਂ ਮਿਲੇ ਜਾਣਾ, ਉਹਦਾ ਬੜਾ ਸ਼ਹਿਰ ਹੈ ਉੱਥੇ।
ਹੈ ਤਾਂ ਹੈਗਾ ਏ। ਬਾਬਾ ਕਹਿੰਦਾ ਮੇਰੀ ਦੁਕਾਨ ਪੰਜਾਹ ਸਾਲ ਪੁਰਾਣੀ ਹੈ ਵੀ ਮੇਰੇ ਕੋਲ ਪੁਰਾਣੇ ਬੈਰਿੰਗ ਪਏ ਤੇ ਜਿਹੜਾ ਪੁਰਾਣਾ ਬੰਦਾ ਹੁੰਦਾ ਉਹ ਪੁਰਾਣਾ ਸਮਾਨ ਪਿਆ ਹੁੰਦਾ ਹੈ।
ਉਹਦੇ ਕੋਲ ਪਿਆ ਹੁੰਦਾ।
ਉਹ ਉਹਦੇ ਕਰਕੇ ਬਚਾਅ ਹੋ ਗਿਆ ਆਪਣਾ।
ਬੋਰ ਤਾਂ ਬਹੁਤ ਪੁਰਾਣਾ ਹਨਾ, ਦਾਦੇ ਪੜਦਾਦੇ ਦੇ ਟਾਈਮ ਦਾ ਹਨਾ।
ਪੂਰੇ ਅੱਜ ਤਾਂ ਇਹਨੂੰ ਸ਼ਾਬਾਸ਼ ਦੇਣੀ ਬਣਦੀ ਹੈ। ਇਹ ਬਈ ਕੱਖ ਪਾ ਗਿਆ ਨਾ, ਡੰਗਰ ਬੰਨ ਕੇ ਆਇਆ।
ਹਾਂ
ਹਾਂ
ਉਹ ਨਹੀਂ, ਉਹ ਰੋਜ਼ ਹੀ ਬੰਦਾ ਮੈਂ ਤਾਂ ਲੈ।
ਨਾ ਨਾ ਬਾਈ, ਮੈਂ ਤਾਂ ਅੱਜ ਦੇਖਿਆ ਏ।
ਮੈਂ ਇਹਨੂੰ ਕਿਹਾ, ਮੈਂ ਕਿਹਾ ਵੀਡੀਓ ਤਾਂ ਬਣਾ ਲੈ, ਦਿਖਾ ਦੇ। ਕਹਿੰਦਾ ਨਹੀਂ।
ਦਿਖਾਓ ਮੈਨੂੰ ਭਾਈ।
ਉਹ ਨਹੀਂ ਪੂਰੀ ਲੈ
ਇਹ ਆ ਦੇਖੋ ਹਾਥੀ ਦੇ ਭਾਈ ਡੰਗਰਾਂ ਵਾਲੇ ਆ। ਆ ਮੇਰੇ ਦੇਖ ਲਓ, ਆਈ ਦੇ ਦੇਖ ਲਓ ਭਾਈ,
ਉਹ ਧੋ ਕੇ
ਆ ਲੈ
ਆ ਫਰਕ
ਧੋ ਕੇ ਆਇਆ ਹੁਣ ਮੈਂ।
ਲੈ ਹਮਲੇ ਬਾਈ ਲਿਬੜੇ ਵੇ ਮੇਰੇ ਵੀ ਹੁੰਦੇ ਨੇ ਜਾਂ ਮੈਂ ਕਰਿਆ ਤੂੰ ਡੰਗਰ ਹੀ ਬੰਨ ਕੇ ਆਇਆ।
ਫਰਕ ਦੇਖੋ, ਅੱਧੋ ਅੱਧ ਫਰਕ।
ਲੈ ਮੁੱਕਰ ਗਿਆ ਹੁਣ, ਆਪੇ ਕਹਿ ਕੇ ਆਪੇ ਮੁੱਕਰ ਗਿਆ। ਹੁਣ ਧੋ ਕੇ ਤਾਂ ਆਇਆ ਤੇਰੇ ਸਾਹਮਣੇ।
ਇੱਧਰ ਬਾਈ ਸੁੱਖੇ ਵਾਲੀ ਮਸ਼ੀਨ, ਜੀਤ ਵਾਲੀ ਮਸ਼ੀਨ ਚੱਲਦੀ ਹੈ।
ਤੂੜੀ ਵਾਲੀ
ਪੂਰੀ ਤੈਂ ਥੋੜੀ ਬਣਾ ਲਈ ਹੈ, ਬਣ ਜੂਗੀ
ਕੱਲ੍ਹ ਆਊਗੀ ਮਸ਼ੀਨ। ਹੂੰ
ਪੂਰੀ। ਤਾਂ ਤੂੰ ਲਾਉਣੇ ਐ ਤੇ ਕੀ ਮੱਕੀ ਬੀਜਣੀ ਹੈ?
ਹੋਣੀ ਆ ਨਾ
ਲਾਉਣੇ ਆ, ਬੀਜ ਨਹੀਂ ਦੱਸਣਾ ਹੈਗਾ, ਗੁਪਤ ਲਾਉਣ। ਲਾਏ ਬਥੇਰੇ ਤੇ ਬਾਈ, ਸਵਾ ਚੌਂਤੀ, ਸਵਾ ਸਤਾਈ, ਸੁਪਰੀਮ। ਸੁਪਰੀਮ ਠੀਕ ਆ।
ਸੁਪਰੀਮ ਵਧੀਆ ਰਹੇ।
ਤੁਸੀਂ ਇਹਨੂੰ ਕਿਆ ਪਤਾ ਹੈ ਬਾਈ, ਬੜਾ ਜ਼ਿਮੀਂਦਾਰ ਹੈ।
ਇਹ ਤਾਂ ਤੇਰ੍ਹਵੇਂ ਮਹੀਨੇ ਦਾ ਕੰਮ ਛੇੜਦੇ, ਸਾਰਿਆਂ ਨਾਲੋਂ ਵੱਧ ਜੀਰੀ ਕੱਢ ਜਾਂਦੇ ਆ ਇਹ।
ਹਾਂ ਲੋਟ ਰਹਿੰਦਾ ਨਾ, ਐਤਕੀ ਵੀ ਲੋਟ ਆਇਆ
ਹਾਂ ਇਹ ਤੇਰ੍ਹਵੇਂ ਮਹੀਨੇ ਉੱਠਦੇ ਆ,
ਨਾ, ਵਧੀਆ ਹੈ, ਮਿਹਨਤ ਕਰਦੇ ਬਾਈ ਇਹ ਵੀ ਬੰਦੇ।
ਨਾਲੇ ਇੱਕ ਦੋ ਦਿਨ ਚ ਲਾ ਜਾਂਦੇ ਆ, ਹੋਰ ਨਹੀਂ ਕੋ ਦੋ ਦਿਨ ਚ ਜੀਰੀ ਲਾ ਜਾਂਦੇ ਆ ਇਹ।
ਹੂੰ ਹੂੰ ਪੂਰੀ ਹੁਣ ਸੈੱਟ ਦੇ।
ਅੱਜ ਗਿਆ ਵਾ ਡੈਡੀ ਮੰਡੀ ਚ ਬਹਿਣ
ਇਹ ਮੈਂ ਕਿਹਾ ਇੱਕ ਅੱਧਾ ਬੰਦਾ ਹੋਰ ਮਿਲ ਜੂ ਰਾਤ।
ਹਾਂ ਨਾ ਨਾ ਹੁਣ ਤਾਂ ਸੈੱਟ ਤੇ ਕੁਝ ਨਹੀਂ ਹੁੰਦਾ।
ਤੁਹਾਨੂੰ ਸੀਸੇ ਨਾਲ। ਇਹ ਕਬੂਤਰਾਂ ਨੇ ਬਾਤੇ ਖਾ ਜਾਣਾ ਉਹਨਾਂ ਨੇ।
ਨਾ ਨਾ
ਹਾਂ ਕਬੂਤਰ ਨਹੀਂ ਖਾਂਦੇ,
ਅੰਕਲ ਵੀ ਬਾਈ ਬੰਬ ਦੇਖਣ ਆਇਆ। ਅੰਕਲ ਸੁੰਡੀ ਮਤਲਬ ਬਰਸੀਨ ਜ਼ਹਿਰ ਆ ਡੰਗਰਾਂ ਵਾਸਤੇ ਹੁਣ
ਹਾਂ ਇਹਦਾ ਜ਼ਹਿਰ ਯਾਰ, ਪ- ਮੈਂ ਪਾਣੀ ਨਹੀਂ ਲਾਇਆ, ਮੇਰੇ ਨਹੀਂ ਜਮੀ ਇਸ ਚੀਜ਼ ਹੈ ਕਿ ਪੂਰੀ ਨੇ ਪਾਣੀ ਲਾਤਾ।
ਪੂਰੀ ਪਾਣੀ।
ਪਾਣੀ ਕਰਕੇ ਹੋ ਜਾਂਦੀ ਆ।
ਹਾਂ, ਪਾਣੀ ਕਰਕੇ ਨਾ ਸੁੰਡੀ ਵੀ ਵੱਧ ਪੈਂਦੀ ਆ।
ਮੱਕੀ ਮੈਂ ਪੈਂਦੀ ਜ਼ਿਆਦਾ ਸਾਲੀ
ਹਾਂ,
ਹੁਣ ਤਾਂ ਮੱਕੀ ਨੂੰ
ਮੱਕੀ ਮੈਂ
ਬਰਸੀਨ ਪਰ ਵੀ ਬਸ ਆਪੇ ਖੜਾ, ਇੱਕ ਵੀ ਸੁੰਡੀ ਨਹੀਂ ਸਾਲੀ ਹੈਗੀ ਜਮੀ ਪਾਣੀ
ਪੈਂਦੀ ਆ।
ਜੱਗੇ ਨੇ ਮੈਨੂੰ ਕਹਿਤਾ, ਕਹਿੰਦਾ ਜਿੱਦਾਂ ਰੂਟਾ ਵੀਟਰ ਪਾ ਲਿਆ, ਕਹਿੰਦਾ ਇਹ ਵਾਹ ਦੇਣਾ ਮੈਂ। ਕਹਿੰਦਾ ਬਾਪੂ ਪਾਈ ਜਾਂਦਾ, ਕਹਿੰਦਾ ਮੈਨੂੰ ਰੋਕਿਆ ਮੈਂ ਹਟਦਾ ਨਹੀਂ ਹੈਗਾ।
ਨਹੀਂ ਹੁਣ ਤਾਂ ਖਰਾਬ ਆ, ਹੁਣ ਤਾਂ ਖਰਾਬ ਆ।
ਪੂਰੀ ਸਿਲੰਡਰ ਲੈ ਜਾ, ਗੈਸ ਵਾਧੂ ਆ ਹੁਣ।
ਹੂੰ।
ਵਾਧੂ
ਹਾਂ
ਗੈਸ
ਟੰਗ ਦੋ ਫਿਰ, ਟੰਗ ਦੋ ਵਿੱਚ ਆਹ ਸਾਈਕਲ
ਹੈਂ ਕਿਹਦੇ ਜੇ ਅੰਕਲ ਜੇ ਕਿਹੜਾ ਗੋਬਰ ਗੈਸ ਚੱਲਦਾ ਏ, ਜੇ ਕਿਤੇ ਸਿਲੰਡਰ ਭਰ ਕੇ ਵਿਕਦਾ ਹੁੰਦਾ ਫੇਰ ਨਜ਼ਾਰਾ ਤਾਂ,
ਫਿਰ ਤਾਂ ਅੰਕਲ
ਬਹੁਤ
ਫੇਰ ਤਾਂ ਅੰਕਲ ਵਾਲੇ ਤੀਏ ਦੇ ਸਿਲੰਡਰ ਵੇਚਦੇ ਕਰਨ।
ਫਿਰ ਤਾਂ ਇਹਨੇ ਇੱਥੇ ਲੈ ਕੇ ਬਹਿਣਾ ਤੇ ਬੂਹੇ ਦੇ ਉੱਪਰ ਸ਼ਟਰ ਪਰ
ਤੂੰ ਐਂ ਕਰ,
ਪੂਰੀ ਕਹਿੰਦਾ ਇੱਥੇ ਲੈ ਕੇ ਬਹਿ ਜਾਣਾ ਤਾਂ ਮੈਂ।
ਮੇਰੀ ਗੱਲ ਸੁਣ,
ਸ਼ਟਰ ਬਹਿਣਾ ਉਹਨੇ
ਹਾਂ
ਅੰਕਲ ਨੇ ਬਰਸੀਨ ਵਾ ਸੁੰਡੀ ਨਹੀਂ, ਮੈਂ ਚੱਕ ਕੇ ਸੁੱਟਦਾ ਉਹਨੇ,
ਉਹ ਨਹੀਂ ਅੰਕਲ ਕਿੱਥੇ ਗੇਰਦੀ,
ਹੋਰ ਚੱਕ ਕੇ ਸੁੱਟਦਾ ਤਾਂ ਮੇਰੇ ਪੈ
ਯਾਰ ਮੈਂ ਉੱਧਰ ਫਿਰ
ਉਹ ਕੰਮ ਖਰਾਬ ਹੋ ਜਾਊਗਾ, ਇਹਦੇ ਹੱਥ ਨਾ ਦੇ ਦੀ ਸੁੰਡੀ ਕਿਹੜਾ ਬਰਸੀਨ ਚ ਗੇਰਨੀ ਇਹ।
ਨਾ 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 ਨਾ।
ਕਿਤੇ ਕੱਲ ਨੂੰ ਦਿਨ ਚੜ੍ਹਦੀ ਸਾਰੀ ਸੁੰਡੀ ਹੁੰਦੀ,
ਪੂਰੀ। ਹੁਣ ਗੋਬਰ ਗੈਸ ਹੋ ਗਿਆ ਪਾਸ, ਇਹ ਲਵਾਉਣਾ ਤਾਂ ਅੰਕਲ ਵਾਲੇ ਮਿਸਤਰੀ ਤੇ ਤੁਸੀਂ ਕਰਾ।
ਨਹੀਂ ਨਹੀਂ, ਮੈਂ ਲਵਾਉਣਾ ਨਹੀਂ ਹੈਗਾ।
ਹਾਈ
ਉਹ ਉਹਦੇ ਉੱਪਰ ਲੁੱਕ ਪੈਣੀ।
ਉਹ ਕਹਿੰਦੇ ਆ, ਉਹਦੇ ਪਰ ਕੱਲੀ ਲੁੱਕ ਪਾ ਦੋ, ਉਹਨੂੰ ਉਹਨੇ ਕਿਹਾ
ਚੱਲ ਪੂਗਾ।
ਹਾਂ
ਦੋ ਹਜ਼ਾਰ ਰੁਪਏ ਦੀ ਮੰਗਲ ਨੂੰ ਲਿਆਉਣਾ।
ਹਾਂਜੀ
ਮੰਗਲ ਨੇ ਲੁੱਕ ਤੇ ਇੱਕ ਤਾਂ ਹੁੰਦੀ ਊਂ, ਉਹ ਥੋੜਾ ਪਤਾ ਨਹੀਂ ਕਿਆ ਕਰਦਾ ਪੂਰੀ ਅਹ, ਬਈ ਮੈਂ ਤੜਕਾ ਲਾਉਣਾ, ਲੁੱਕ ਇੱਕ ਤੇਲ ਜਿਹੜੇ ਇੱਕ ਖਣੀ ਦੂਏ ਲੋਟ ਦਾ ਐ ਰਜਾ ਲੈਣੀ, ਰਜਾ ਕੇ ਜਦ ਐ ਪਾਉਣੀ ਆ, ਐ ਭਾਂਬੜ ਅੱਗ ਦੇ ਬੰਨ, ਫਿਰ ਸਰੂ ਕਿੱਥੇ ਰਹਿਣਾ
ਵਧੀਆ ਤਰੀਕੇ ਕੇ ਪਾਉਂਦਾ। ਹੂੰ ਪੂਰੀ ਲੁੱਕ ਪਾ ਲੈਣੀ।
ਲੁੱਕ ਨੇ ਕਰਨਾ ਲੋਟ,
ਉਹਦਾ ਕੁਛ ਵੀ, ਉਹਨੂੰ ਕੁਛ ਵੀ ਨਹੀਂ ਹੋਇਆ ਬਾ।
ਉਹ ਅੰਕਲ ਮੈਂ ਵੀ ਕੋਠੇ 'ਤੇ ਪਾਉਣੇ ਆਪਣੇ ਲੈਂਟਰ ਪਰ, ਮੇਰੇ ਵੀ ਕਿਤੇ ਕਿਤੇ ਨਾ ਤੇੜੇ ਜਾਂ ਪੱਟੀਆਂ ਵੀ।
ਫੇ ਇਕੱਠੀ ਕਰ ਲਈ ਪਾਸਾ ਪਾ,
ਹਾਂ ਪਵਾ ਲੈਣੀ ਪੂਰੀ ਮੈਂ ਵੀ ਯਾਰ, ਠੀਕ ਆ ਨਾ ਲੋੜੇ ਨਹੀਂ ਟਾਇਲ ਲਾਉਣ ਜਗ੍ਹਾ, ਕਹਿੰਦਾ ਖਾਲੀ
ਫਿਰ ਲੁੱਕ ਪਾ ਕੇ ਫਿਰ ਉੱਪਰ ਟਾਇਲ ਪਾ ਲਾਉਂਗਾ
ਲੋੜ ਹੀ ਨਹੀਂ ਟਾਇਲ ਲਾਉਣ ਦੀ।
ਲੁੱਕੇ ਪਾ ਦੋ।
ਲੁੱਕ ਲੈਂਟਰ ਮੈਂ।
ਹਾਂ, ਉਹ ਦੂਏ ਲੋੜ ਦੀ ਜਮੀ ਪੂਰੀ ਸਰੂ ਬੰਦ ਕਰਨੇ ਵਾਲੀ ਆ, ਉਹਦਾ ਦੂਏ ਦਾ ਕਿਆ ਫਾਇਦਾ।
ਮੈਂ ਠੰਡਾ ਰਹੂੰਗਾ ਨਾ।
ਤੁਹਾਡੇ ਵਾਲਾ ਤਾਂ ਕੁਛ ਨਹੀਂ ਵਿਗੜਿਆ ਹੈਗਾ, ਉਹਦੇ ਪਰ ਉਹ ਕਰਾ ਦੋ, ਦੋ ਹਜ਼ਾਰ ਰੁਪਏ ਲੈਣਾ, ਦੋ ਦਿੱਤਾ ਸੀ ਤਾਂ।
ਅੰਕਲ ਆ ਜਿਹੜਾ ਮੁੰਡਾ ਏ, ਇਹਨੇ ਕਿੰਨੇ ਦਿਨ ਹੋ ਗਏ ਲਾਰੇ ਲਾਏ ਨੂੰ?
ਦਸ ਦਿਨ ਡੀਕਦਾ ਮੈਂ ਰੋਜ਼ ਮਖਾਮਨਾ ਆਇਆ ਤਾਂ ਕਹਿੰਦੇ ਵੀ ਆਇਆ ਨਹੀਂ। ਮੈਂ ਹੁਣ ਕਹਿੰਦੇ ਕੰਮ ਤਾਂ ਕੋਈ ਮੈਂ ਨਾ ਘਰ ਦੇ ਦੱਸਣ ਜੋਗਾ ਵੀ ਕਿ ਕਹਿੰਦੇ ਕੰਮ ਤਾਂ ਕੋਈ, ਮੈਂ ਕਿਹਾ ਨਹੀਂ।
ਉਹਦੇ ਭਾਈ ਜਾਂ ਤਾਂ ਤੂੰ ਬਾਹਰ ਵਾਲਾ ਕਰੇ ਕਰ।
ਕਹਿੰਦੇ ਕਿਹੜਾ ਬੜਾ ਕਿ ਛੋਟਾ? ਮੈਂ ਕਿਹਾ ਇੱਕ ਸਭ ਤੋਂ ਛੋਟਾ ਜਿਹੜਾ। ਹਾਂ, ਉਧਰ ਮੇਰਾ ਜਨਮ ਦਿਨ ਤਾਂ ਪਤਾ ਨਹੀਂ ਕਿਆ ਤਾਂ
ਉਹਦੇ ਭਾਈ।
ਉਹ ਮੰਡ ਨੂੰ ਜਾਣਾ, ਉੱਥੇ ਤੇ ਲਿਆ ਕੇ ਦਿੰਦੇ ਫਿਰ।
ਕਹਿੰਦਾ ਅੰਕਲ ਕਿਆ ਖਾਣਾ ਪੀਣਾ ਵੀ ਪੀਣੀ ਹੈ? ਮੈਂ ਕਿਹਾ ਪੀਣੀ ਨਹੀਂ ਹੈਗੀ,
ਜਨਮ ਦਿਨ ਨਹੀਂ ਹੈਗਾ।
ਹਾਂ
ਕਿਆ ਤਾਂ ਦੱਸ।
ਉਹ ਤਾਂ ਭੈਣ ਬਾਹਰ ਨੂੰ ਗਈ ਤਾਂ ਪਾਰਟੀ ਮੰਗਦੇ ਨੇ।
ਹਾਂ
ਹਾਂ ਪਾਰਟੀ ਕਹਿੰਦਾ ਮੈਂ ਚੱਲ ਬਈ।
ਨਹੀਂ, ਪਤਾ ਨਹੀਂ ਕਣਕ ਦੀ ਤੀ ਯਾਰ।
ਹਾਂ, ਇਹਨੇ ਕਿਹਾ ਕਹਿੰਦਾ ਵੀ ਠੰਡੇ ਦੀ ਬੋਤਲ ਦੇ ਦੂਗਾ।
ਨਹੀਂ ਨਹੀਂ ਹਾਂ ਹਾਂ ਪੁੱਛ ਲੈ ਪੁੱਛ ਲੈ। ਹਾਂ ਮੈਂ ਕਿਹਾ ਕਹਿੰਦਾ ਮੈਂ ਮੈਂ ਕੋਕ ਦੀ ਬੋਤਲ ਫੜਾ ਕੇ ਜਾਊਂਗਾ।
ਦਸ ਦਿਨ ਹੋ ਗਏ ਅੰਕਲ ਠੀਕ ਦੇ ਨੂੰ।
ਅੰਕਲ ਮੇਰੀ ਗੱਲ ਸੁਣ, ਇੱਕ ਵਾਰ ਲਿਆ ਕੇ ਦਿੱਤੀ ਜੇ ਜੱਗਾ ਨੂੰ।
ਉਹ ਪੁਰਾਣੀ ਗੱਲ ਆ, ਛੱਡ ਤੂੰ।
ਉਹਨੂੰ ਸਾਲੇ ਨੂੰ ਗਿਣੀ ਜਾਈ ਹੁਣ, ਪਰ ਅੱਜ ਕੱਲ ਦੀ ਗੱਲ ਕਰਦਾ, ਪਰ ਅੱਜ।
ਗੱਲ ਸੁਣ ਲਾ, ਗੱਲ ਸੁਣ ਲਾ ਲਵਲੀ, ਪਰ ਦੋ ਹਜ਼ਾਰ ਰੁਪਏ ਬਣ ਜਾਣਾ ਤੇਰਾ, ਬੋਤਲ ਪਿਲਾ ਜਾ ਨਹੀਂ।
ਹਾਂ
ਹਾਂ ਦੇਖ ਲੈ।
ਹਾਂ ਬਸ ਆਹ ਦੇਖ ਲੈ ਪੂਰੀ ਨੇ ਕਹੀ
ਚੱਲ ਬੈਠ ਅੰਕਲ, ਆ ਜਾ।
ਹਾਂ,
ਲਾ ਆ ਤਾਂ ਮੈਂ ਹੁਣ ਬੋਤਲ ਪੀਣ ਜਾਵਾਂ, ਧਾਰਾਂ ਕੱਢਣ ਲੱਗਿਆ ਤਾਂ।
ਹਾਂ ਹੁਣ ਬੋਤਲ ਪੀਣ ਜਾਊਗਾ ਗਾਹਾਂ ਰਾਮ ਹੋ ਗਏ ਨਾ, ਗਾਹਾਂ ਰਾਮ ਹੋ ਗਏ
ਜਿਹੜਾ ਠੇਕੇ ਵਜਾਣਾ ਤੂੰ ਬੋਤਲ ਲਿਆ ਕੇ ਦੇ ਦੇ।
ਮੈਨੂੰ ਐਂ ਦੱਸ ਅੰਕਲ, ਪੀਣੀ ਪੀਣੀ ਕਿਹੜੀ ਆ?
ਪੀਣ ਜਾਣੀ ਆ।
ਕੋਕ ਪੀਣਾ ਮੈਂ ਤਾਂ ਬਸ।
ਮੈਂ ਤਾਂ ਦੂਆ ਕਹਿਣ ਲਿਆਉਣ ਲੱਗਿਆ ਵਾ।
ਕਿਹੜਾ
ਉਹ ਕੋਕ ਦੇ ਵਿੱਚ ਦੂਆ ਪਾ ਦੀ ਥੋੜਾ ਜਿਹਾ।
ਬੀਅਰ। ਅੰਕਲ ਮੈਂ ਕਹਿੰਦਾ ਚੱਲ ਤੈਨੂੰ ਬੀਅਰ ਹੀ ਪਿਲਾਉਂਦਾ, ਪਹਿਲਾਂ ਪੰਜ ਸੌ ਦੀ ਆ ਜਾਵੇ।
ਨਾ ਨਾ, ਤੂੰ ਕੋਕ ਲਿਆ ਦੇ।
ਨਹੀਂ, ਉਹ ਤਾਂ ਮੈਂ ਬਾਟੀ ਕੋ ਪੀਉਣੇ ਵਿਹਲਾ ਹੋ ਗਿਆ ਮੜਾ ਜਿਹਾ। ਅਸੀਂ ਦੋ ਜਣੇ ਜਾਉਂ ਦਾ ਪਾਣੀ ਜਿਹੜਾ ਜਦ ਮਰਜੀ ਦੇਖ ਲਓ, ਜਦੇ ਪਿਲਾ ਦਿੰਦਾ।
ਕੋਕ ਕੋਕ।